ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਿਆਣੇ ਕਹਿੰਦੇ ਆ ਵੀ ਪਹਿਲਾ ਸੁੱਖ ਨਿਰੋਗੀ ਕਾਇਆ, ਹਨਾ? ਤੇ ਵੀ ਪਹਿਲਾਂ ਆਪਦਾ ਸਰੀਰ ਸਹੀ ਆ ਤਾਂ ਆਪਾਂ ਨੂੰ ਸਾਰਾ ਕੁਝ ਹੀ ਚੰਗਾ ਲੱਗਦਾ, ਤੇ ਜੇ ਭਾਈ ਸਰੀਰ ਨਹੀਂ ਸਹੀ ਤਾਂ ਫਿਰ ਆਪਾਂ ਨੂੰ ਕੁਝ ਵੀ ਨਹੀਂ ਚੰਗਾ ਲੱਗਦਾ। ਸਰੀਰ ਸਹੀ ਰੱਖਣ ਦੀ ਖਾਤਰ ਆਪਾਂ ਨੂੰ ਖਾਣਾ ਪੀਣਾ ਵੀ ਚੰਗਾ ਖਾਣਾ ਪੈਂਦਾ ਹੈਗਾ, ਹਨਾ? ਤੇ ਮੈਂ ਸੋਚਿਆ, ਮੈਂ ਕਿਹਾ ਪਹਿਲਾਂ ਆਪਾਂ ਆਪਦੇ ਵਿਟਾਮਿਨ ਸ਼ਟਾਮਿਨ ਪੂਰੇ ਕਰੀਏ, ਬਾਅਦ 'ਚ ਦੇਖਾਂਗੇ ਵੀ ਕੀ ਬਣਦਾ ਹੈਗਾ, ਕੀ ਆਪਾਂ ਕਰਨਾ ਹੈਗਾ। ਤੇ ਮੈਂ ਆਪਦੇ ਵਿਟਾਮਿਨ ਸ਼ਟਾਮਿਨ ਕਰਨ ਲੱਗੀ ਸੀ ਪੂਰੇ, ਤੇ ਮੈਂ ਤੁਹਾਨੂੰ ਵੀ ਸੱਦਾ ਦੇਣ ਲੱਗੀ ਆ ਵੀ ਭਾਈ ਤੁਸੀਂ ਵੀ ਆ ਜਾਓ ਤੇ ਤੁਸੀਂ ਵੀ ਖਾਓ ਪੀਓ, ਹਨਾ? ਆਪਾਂ ਆਪਦਾ ਸਮਾਨ ਸਮੂਨ ਕਰ ਲਿਆ ਤਿਆਰ ਜੀ, ਤੇ ਬੈਠੇ ਆ, ਤੇ ਆ ਜਾਓ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਆਪਾਂ ਨੇ ਪਾਇਆ ਕੀ ਕੁਛ ਹੈਗਾ। ਬਈ ਕਦੇ ਕਦੇ ਜੇ ਐਂ ਜੀ ਕਰਨ ਲੱਗ ਜਾਂਦਾ ਵੀ ਹੁਣ ਸਪੈਸ਼ਲ ਜੇ ਕੁਛ ਬਣਾ ਕੇ ਖਾਈਏ, ਤੇ ਮੈਂ ਆਖਿਆ ਚੱਲ ਅੱਜ ਆਪਾਂ ਸਪੈਸ਼ਲ ਹੀ ਬਣਾਉਨੇ ਆ। ਤੇ ਚਲੋ ਜੀ ਆਪਾਂ ਚੱਕਿਆ ਜੀ ਤੇ ਆਪਾਂ ਭਰ ਲਈ ਜੀ ਆਪਦੀ ਪਲੇਟ ਫਰਿੱਜ ਦੇ ਵਿੱਚੋਂ ਸਮਾਨ ਦੀ, ਜਿਹੜਾ ਨਿੱਕਾ ਮੋਟਾ ਇਕੱਠਾ ਕਰਕੇ ਆਪਣੇ ਫਰਿੱਜ 'ਚ ਰੱਖਿਆ ਹੁੰਦਾ, ਤੇ ਉਹ ਆਪਾਂ ਚੱਕ ਲਿਆ। ਤੇ ਮੈਂ ਕੜਾਹੀ ਧਰ ਲਈ ਜੀ। ਆਹ ਬਰੋਕਲੀ ਲੈ ਲਈ, ਮਟਰ ਲੈ ਲਏ ਤੇ ਸ਼ਿਮਲਾ ਮਿਰਚ ਲੈ ਲਈ ਤੇ ਮੈਂ ਕਹਿੰਦੀ ਹਾਂ ਮਸ਼ਰੂਮ ਲੈ ਲਈ ਤੇ ਪਨੀਰ ਲੈ ਲਿਆ, ਹਨਾ? ਤੇ ਹਰਾ ਧਨੀਆ ਚੱਕਿਆ। ਤੇ ਪਹਿਲਾਂ ਆਪਾਂ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਚੱਕੀ ਹੈ ਜੀ ਆਪਣੀ ਸ਼ਿਮਲਾ ਮਿਰਚ। ਪਹਿਲਾਂ ਮੈਂ ਕਿਹਾ ਇਹਦਾ ਕਰੋ ਟੁੱਕ, ਵੱਢਾ ਟੁੱਕੀ ਤੇ ਇਹਨੂੰ ਕਰੋ ਸਹੀ, ਠੀਕ ਹੈ ਜੀ। ਇਹਨੂੰ ਕੁਤਰ ਕੇ ਤੇ ਆਪਾਂ ਨਿੱਕੀ ਨਿੱਕੀ ਕਰ ਲੈਣਾ ਹੈਗਾ। ਤੇ ਹੁਣ ਆਪਾਂ ਇਹਨੂੰ ਮਸ਼ਰੂਮ ਨੂੰ ਇਹਨੂੰ ਕੱਟ ਦੇਣਾ ਜੀ ਸਾਰੀ ਨੂੰ। ਇਹਦੀ ਕਤਰਨ ਬਣਾ ਦੇਣੀ ਆ ਆਪਾਂ ਵਧੀਆ, ਧੋ ਸਵਾਰ ਕੇ ਆਪਣੀਆਂ ਰੱਖੀਆਂ ਹੋਈਆਂ ਨੇ, ਠੀਕ ਹੈ ਜੀ। ਇਹ ਆਪਾਂ ਵਧੀਆ ਬਣਾ ਲੈਣੀ ਆ ਜੀ। ਇਹਦੀ ਬਰੀਕ ਬਰੀਕ ਕਤਰਨ ਕਰ ਲੈਣੀ ਆ ਆਪਾਂ, ਮੋਟੀ ਨਹੀਂ ਰੱਖਣੀ। ਆਹ ਬਰੋਕਲੀ ਹੈ ਜੀ, ਇਹ ਆਪਾਂ ਜਿੰਨਾ ਕੁ ਚਾਹੀਦਾ ਪੀਸ ਆਪਾਂ ਨੂੰ ਚੱਕ ਤਾਂ ਆਪਾਂ ਵੱਡਾ ਲਿਆ ਤੇ ਆਪਾਂ ਇਹਨੂੰ ਰੱਖ ਦੇਣਾ ਜੀ, ਬਾਕੀ ਨੂੰ ਇਹ ਫੇਰ ਕੰਮ ਆਊਗਾ। ਤੇ ਕੇਰਾਂ ਛੋਟਾ ਜਿਹਾ ਪੀਸ ਜਿੰਨੇ ਕੁ ਨਾਲ ਆਪਾਂ ਨੂੰ ਸਰਦਾ ਨਹੀਂ, ਓਨਾ ਕੁ ਆਪਾਂ ਚੱਕ ਲਿਆ। ਤੇ ਇਹ ਵੀ ਆਪਣਾ ਧੋ ਕੇ ਰੱਖਿਆ ਹੋਇਆ ਸੀ ਜੀ। ਕਿਤੇ ਹੁਣ ਆਏਂ ਨਾ ਕਮੈਂਟ ਕਰਨ ਲੱਗ ਜਾਓ, ਆਂਟੀ ਇਹ ਧੋਣ ਵਾਲਾ। ਮੈਨੂੰ ਕਈ ਕੀ ਕਰਦੇ ਹੁੰਦੇ ਆ, ਤੁਹਾਨੂੰ ਐਂ ਪਤਾ ਹੋਣਾ ਚਾਹੀਦਾ ਭਾਈ ਆਂਟੀ ਵੀ ਧੋ ਧੂ ਕੇ ਖਾਂਦੀ ਹੁੰਦੀ ਹੈ ਸਮਾਨ ਇਹ ਸਾਰਾ, ਸਬਜ਼ੀਆਂ ਸੁਬਜ਼ੀਆਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਚਲੋ ਕੋਈ ਗੱਲ ਨਹੀਂ, ਹਨਾ, ਵਧੀਆ ਗੱਲ ਹੈ। ਸਾਰੇ ਮੈਨੂੰ ਵਧੀਆ ਮੇਰੀ ਵੀਡੀਓ ਦੇਖਦੇ ਆ, ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਹਨਾ। ਆਹ ਸਾਰਾ ਕੁਛ ਕੱਟਾ ਵੱਢੀ ਕਰਕੇ ਆਪਾਂ ਤੇ ਆਹ ਹਰੇ ਧਨੀਆ ਇਹਨੂੰ ਵੀ ਆਪਾਂ ਰਸਾਉਣਾ ਨਹੀਂ ਹੈਗਾ ਤੇ ਇਹਨੂੰ ਵੀ ਆਪਾਂ ਕੱਟ ਕੇ ਰੱਖ ਲੈਣਾ, ਕਿਉਂਕਿ ਜਦੋਂ ਕਰਦੀ ਚੱਕ ਲਈ ਤੇ ਫਿਰ ਉਦੋਂ ਸਾਰੇ ਇਹ ਕੱਟਾ ਕਟਾਈ ਇਹਦੀ ਕਰ ਦਿਓ ਜੀ। ਤੇ ਉਹ ਦੂਜੇ ਪਾਸੇ ਆਪਾਂ ਪਾ ਦੇਣਾ ਹੈਗਾ ਜੀ, ਚੱਕੋ ਜੀ ਆਪਣਾ ਓਇਲੀ ਵੋਲ। ਓਇਲੀ ਵੋਲ ਫਿਗਾਰਾ ਕੰਪਨੀ ਦਾ ਜਿਹੜਾ ਆਪਾਂ ਮੈਂ ਤੁਹਾਨੂੰ ਦੱਸਦੀ ਹੁੰਨੀ ਆ, ਇਹ ਤੁਸੀਂ ਪੀਆ ਕਰੋ। ਵੈਸੇ ਵੀ ਇਹਦਾ ਚਮਚਾ ਪੀ ਸਕਦੇ ਆ ਜੀ ਆਪਾਂ। ਮੈਂ ਕੀ ਕਰਦੀ ਆ ਨਾ, ਮੈਂ ਉਹਦੇ 'ਚ ਪਾ ਕੇ ਰੱਖ ਰੱਖਿਆ ਹੈਗਾ ਇੱਕ, ਇਹਨੂੰ ਥੋੜ੍ਹਾ ਜਿਹਾ ਡੱਬੇ ਜਿਹੇ 'ਚ ਅੱਡ ਸ਼ੀਸ਼ੀ 'ਚ ਕੱਢ ਕੇ ਰੱਖ ਲੈਂਦੀ ਹੁੰਦੀ ਆ, ਕੱਚ ਦੇ ਮਰਤਬਾਨ ਜਿਹੇ ਛੋਟੇ ਜਿਹੇ 'ਚ। ਉਹਦੇ 'ਚੋਂ ਮੈਂ ਚਮਚਾ ਭਰਦੀ ਹਾਂ ਤੇ ਮੈਂ ਵੈਸੇ ਘੁੱਟ ਭਰ ਲੈਂਦੀ ਹੁੰਦੀ ਹਾਂ, ਤੇ ਜੇ ਦੁੱਧ 'ਚ ਪਾ ਕੇ ਪੀਣਾ ਤਾਂ ਉਵੇਂ ਪੀ ਲਓ। ਆਹ ਲਓ ਜੀ ਤੁਸੀਂ, ਆਪਾਂ ਓਇਲੀ ਵੋਲ ਪਾਇਆ ਸੀ 4 ਕੁ ਚਮਚੇ ਤੇ ਇਹਦੇ ਵਿੱਚ ਸੁੱਟ ਲੈਣਾ ਸਾਰਾ ਕੁਛ ਇਕੱਠਾ ਕਰਕੇ। ਠੀਕ ਹੈ ਜੀ, ਮੂਡ ਬਣਦਾ ਕਦੇ ਕਦੇ ਵੀ ਚਲੋ ਇਹੋ ਜਿਹੀ ਚੀਜ਼ ਬਣਾ ਕੇ ਖਾ ਲਈਏ। ਅੱਜ ਰੋਟੀ ਨਹੀਂ ਬਣਾਈ, ਰੋਟੀ ਨਹੀਂ ਮੈਂ ਬਣਾਉਂਦੀ। ਮੈਂ ਆਖਿਆ ਅੱਜ ਨਾ ਆਪਾਂ ਉਹ ਜਿਹੜੇ ਡਾਈਟ ਕਰਦੇ ਹੁੰਦੇ ਨੇ ਨਾ, ਉਹ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ। ਵੈਸੇ ਮੈਂ ਡਾਈਟ ਨਹੀਂ, ਮੈਂ ਖਾ ਪੀ ਲੈਂਦੀ ਹੁੰਦੀ ਹਾਂ, ਮੈਨੂੰ ਪਤਾ ਹੁੰਦਾ ਵੀ ਆਹ ਚੀਜ਼ ਖਾਣੀ ਹੈ ਤੇ ਆਹ ਨਹੀਂ ਖਾਣੀ। ਆਪਾਂ ਡਾਈਟ ਨਹੀਂ ਕਰਦੇ, ਵੈਸੇ ਸ਼ੌਂਕੀਆ ਤੌਰ 'ਤੇ ਸਵਾਦ ਲੱਗਦੀ ਹੈ। ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਮੈਂ ਜ਼ਰੂਰ ਇਹ ਬਣਾ ਕੇ ਖਾਂਦੀ ਹੁੰਦੀ ਹਾਂ। ਤੇ ਮੈਂ ਕਿਹਾ ਚਲੋ ਨਾਲ ਨਾਲ ਤੁਹਾਡੇ ਨਾਲ ਵੀ ਸਾਂਝਾ ਕਰਾਂ, ਕਿਉਂਕਿ ਪ੍ਰੋਟੀਨ ਵੀ ਸਰੀਰ ਨੂੰ ਜ਼ਰੂਰੀ ਹੈ, ਨਹੀਂ ਤਾਂ ਫਿਰ ਨਾ ਨਾ ਪ੍ਰੋਟੀਨ ਦੀ ਕਮੀ ਹੋ ਜੇ ਨਾ ਤੇ ਫਿਰ ਮਤਲਬ ਸਕਿਨ ਬੰਦੇ ਦੀ ਢਿਲਕਣ ਜੇ ਲੱਗ ਜਾਂਦੀ ਹੈਗੀ ਹੈ। ਤੇ ਉਮਰ ਦੇ ਹਿਸਾਬ ਨਾਲ ਫਿਰ ਇਹ ਤੇ ਢਿਲਕਣੀ ਹੈ, ਤੇ ਪਰ ਉਹਨੂੰ ਜਿੰਨਾ ਚਿਰ ਕੰਟਰੋਲ ਹੁੰਦਾ ਉਨਾ ਚਿਰ ਕਰੋ। ਤੇ ਹੁਣ ਪਨੀਰ ਜੀ ਹੋਰੀ ਬੈਠੇ ਸੀਗੇ ਤੇ ਪਨੀਰ ਆਪਾਂ ਕੱਦੂਕਸ ਕਰ ਲਿਆ ਤੇ ਕੱਦੂਕਸ ਕਰਕੇ ਇਹਦੇ ਵਿੱਚ ਪਨੀਰ ਪਾ ਲਿਆ ਜੀ ਆਪਾਂ। ਇਹਦੇ ਵਿੱਚ ਕੁਛ ਨਹੀਂ ਪੈਂਦਾ, ਪਾਣੀ ਧਾਣੀ ਕੁਛ ਨਹੀਂ ਪੈਂਦਾ ਹੈਗਾ, ਬਸ ਇਹਨੂੰ ਥੋੜ੍ਹੀ ਜਿਹੀ ਗਰਮ ਹੀ ਕਰਨਾ ਆਪਾਂ, ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ। ਇਹ ਥੋੜ੍ਹੀ ਜਿਹੀ ਕੱਚੀ ਕੰਮ ਕਰਦੀ ਹੈ ਜੀ, ਜ਼ਿਆਦਾ ਸੇਕ ਲਵਾਏ ਤੋਂ ਤਾਂ ਫਿਰ ਨਾ ਸਬਜ਼ੀ ਦਾ ਅਸਰ ਜਿਹਾ ਖਤਮ ਹੋ ਜਾਂਦਾ ਹੈਗਾ। ਤੇ ਆਹ ਲਓ ਜੀ, ਆਪਾਂ ਹੁਣ ਇਹਨੂੰ ਕਰ ਲਿਆ ਜੀ ਕੱਦੂਕਸ, ਠੀਕ ਹੈ ਜੀ। ਕੱਦੂਕਸ ਕਰਕੇ ਆਪਾਂ ਹੁਣ ਇਹਨੂੰ ਕੱਦੂਕਸ ਨੂੰ ਰੱਖਤਾ ਪਾਸੇ ਤੇ ਆਪਾਂ ਪਾਰਤਾ ਜੀ ਇਹਦੇ ਵਿੱਚ ਖੁਰਚਣਾ, ਠੀਕ ਹੈ। ਤੇ ਭਾਈ ਇਹ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਤੇ ਕਿਵੇਂ ਲੱਗਦੀਆਂ ਨੇ ਆਪਣੀਆਂ ਆਹ ਸਬਜ਼ੀਆਂ ਭਾਜੀਆਂ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਿੱਚ ਪਾਤਾ ਜੀ ਨਮਕ ਆਪਾਂ ਥੋੜ੍ਹਾ ਜਿਹਾ, ਤੇ ਮੈਂ ਕਹਿੰਦੀ ਹਾਂ ਵਿੱਚ ਥੋੜ੍ਹਾ ਜਿਹਾ ਆਪਾਂ ਹੁਣ ਇਹ ਕਾਲੀਆਂ ਮਿਰਚਾਂ ਵਾਲਾ ਪਾਊਡਰ ਪਾਵਾਂਗੇ ਜੀ, ਠੀਕ ਹੈ। ਇਹ ਮੇਰਾ ਰਗੜ ਕੇ ਰੱਖਿਆ ਹੋਇਆ, ਤੁਹਾਨੂੰ ਪਤਾ ਮੈਂ ਰਗੜ ਕੇ ਰੱਖਦੀ ਹੁੰਦੀ ਹਾਂ, ਰਗੜਿਆ ਰਗੜਾਇਆ ਨਾ ਲਿਆਇਆ ਕਰੋ। ਪਤਾ ਨਹੀਂ ਉਹ ਤਾਂ ਨਾ ਜੇ ਉਹ ਆਹ ਜਿਹੜਾ ਆਪਾਂ ਰਗੜ ਕੇ ਰੱਖਦੇ ਹਾਂ, ਇਹ ਤਾਂ ਜੇ ਥੋੜ੍ਹਾ ਜਿਹਾ ਆਪਾਂ ਦੇਖ ਲਈਏ ਨਾ ਤੇ ਨੱਕ ਨੂੰ ਚੜ੍ਹ ਜੇ ਤਾਂ ਮੈਂ ਕਹਿੰਦੀ ਛਿੱਕਾਂ ਨਹੀਂ ਹਟਦੀਆਂ। ਤੇ ਜੇ ਆਪਾਂ ਰਗੜਿਆ ਰਗੜਾਇਆ ਲਿਆਈਏ ਨਾ ਤੇ ਉਹਦੇ 'ਚੋਂ ਤਾਂ ਪਤਾ ਹੀ ਨਹੀਂ ਲੱਗਦਾ ਜੀ, ਸਵਾਦ ਹੀ ਨਹੀਂ ਆਉਂਦਾ। ਤੇ ਲਓ ਜੀ ਆਪਾਂ ਧਨੀਆ ਉੱਤੇ ਧੂੜਤਾ, ਠੀਕ ਹੈ। ਇਹ ਹੋ ਗਿਆ ਜੀ ਆਪਣਾ ਸਮਾਨ ਤਿਆਰ ਤੇ ਵਧੀਆ ਬਣ ਜਾਣਾ ਇਹਨੇ। ਤੁਸੀਂ ਵੀ ਅੱਜ ਬਣਾ ਕੇ ਖਾਇਓ। ਕੌਣ ਕੌਣ ਅੱਜ ਬਣਾ ਕੇ ਖਾਊਗਾ ਜੀ ਇਹ? ਇਹਦੇ ਨਾਲ ਪ੍ਰੋਟੀਨ, ਕੈਲਸ਼ੀਅਮ, ਆਇਰਨ ਸਾਰਾ ਕੁਝ ਮਿਲਦਾ ਜੀ। ਤੇ ਹੁਣ ਇਹ ਜਿੰਨੇ ਚਿਰ 'ਚ ਤਿਆਰ ਹੁੰਦਾ ਓਨਾ ਚਿਰ 'ਚ ਆਪਾਂ ਆਹ ਭਾਂਡਾ ਠਿੱਕਰ ਚੱਕ ਦੇਣਾ ਹੈਗਾ, ਸਾਰਾ ਕੁਝ ਚੱਕ ਦੇਣੇ ਆ ਜੀ। ਭਾਂਡੇ ਇਕੱਠੇ ਕਰਕੇ ਆਪਾਂ ਧੋ ਲੈਣੇ ਆ, ਫਿਰ ਬਾਹਲੇ ਇਕੱਠੇ ਨਹੀਂ ਹੁੰਦੇ, ਨਹੀਂ ਤਾਂ ਬਾਹਲੇ ਇਕੱਠੇ ਹੋ ਜਾਂਦੇ ਨੇ, ਹਨਾ। ਤੇ ਤੁਹਾਨੂੰ ਵੀ ਪਤਾ ਫਿਰ ਜੇ ਬਾਹਲੇ ਹੋ ਜਾਣ ਤਾਂ ਫਿਰ ਬਾਹਲਾ ਜੀ ਔਖਾ ਹੁੰਦਾ ਵੀ ਹੁਣ ਇਹਨਾਂ ਨੂੰ ਕਿਵੇਂ ਧੋਈਏ ਤੇ ਹੁਣ ਕਿਵੇਂ ਇਕੱਠੇ ਕਰੀਏ। ਮੈਂ ਕਹਿੰਦੀ ਹਾਂ ਕਮਲੇ ਹੋ ਜਾਈਦਾ ਰਸੋਈ ਦੇ ਵਿੱਚ। ਚਲੋ ਕੋਈ ਨਹੀਂ, ਇਹ ਤਾਂ ਧੋਣੇ ਹੀ ਪੈਂਦੇ ਜਦੋਂ ਆਪਾਂ ਰੋਟੀ ਪਾਣੀ ਖਾਂਦੇ ਹਾਂ। ਆਹ ਲਓ ਜੀ, ਤੇ ਆਪਾਂ ਹੁਣ ਇਹ ਬਣ ਗਈ ਵਧੀਆ, ਤੇ ਆਪਾਂ ਆਪਦੀ ਪਲੇਟ ਚੱਕੀ ਜੀ, ਤੇ ਪਲੇਟ ਆਪਾਂ ਨੇ ਆਪਦਾ ਜੁਗਾੜਮੈਂਟ ਹੁਣ ਆਪਦਾ ਕਰ ਲਿਆ ਪੂਰਾ ਇਹ। ਤੇ ਹੁਣ ਆਪਾਂ ਆਪਦਾ ਪੇਟ ਭਰ ਲੈਣਾ ਜੀ। ਹੁਣ ਇਹ ਜਾਣੀ ਕਿ ਪਲੇਟ 'ਚ ਪਾ ਕੇ ਖਾਵਾਂਗੇ ਫੀਲਿੰਗ ਜੀ ਲੈ ਕੇ, ਹਨਾ, ਬਾਹਰ ਰੈਸਟੋਰੈਂਟ ਵਾਲੀ। ਤੇ ਜੇ ਕੌਲੇ 'ਚ ਪਾ ਲਿਆ ਤਾਂ ਫਿਰ ਉਹ ਜਾਣੀ ਕਿ ਸਵਾਦ ਤਾਂ ਨਹੀਂ ਆਉਣਾ, ਮਤਲਬ ਕਿ ਫੀਲਿੰਗ ਜੀ ਨਹੀਂ ਆਉਣੀ। ਆਹ ਲਓ ਜੀ, ਆਪਾਂ ਪਲੇਟ ਭਰ ਲਈ ਤੇ ਆਪਾਂ ਚੱਲੇ ਹਾਂ ਜੀ ਆਪਦੇ ਕਮਰੇ ਦੇ ਵਿੱਚ, ਠੀਕ ਹੈ। ਆਪਾਂ ਹੁਣ ਕਮਰੇ 'ਚ ਬਹਿ ਕੇ ਤੇ ਆਪਾਂ ਵਧੀਆ ਫੀਲਿੰਗ ਲੈ ਕੇ ਹੁਣ ਖਾਂਦੇ ਹਾਂ ਜੀ। ਦੋ ਲੈ ਲਏ ਚਮਚੇ, ਇੱਕ ਚਮਚੇ ਨਾਲ ਉਹ ਦੂਜੇ ਚਮਚੇ ਦੇ ਉੱਤੇ ਉਲਟਾ ਲੈਣਾ ਤੇ ਮੈਨੂੰ ਲੱਗਿਆ ਜੀ ਸਵਾਦ। ਭਾਈ ਤੁਸੀਂ ਵੀ ਬਣਾਇਓ ਤੇ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਕਿਹਨੇ ਕਿਹਨੇ ਬਣਾ ਲਿਆ ਤੇ ਕਿਹਨੇ ਕਿਹਨੇ ਆਪਣੀ ਵੀਡੀਓ ਦੇਖ ਲਈ। ਪਿੰਡ ਦਾ ਨਾਂ ਜ਼ਰੂਰ ਦੱਸਿਆ ਕਰੋ ਤੇ ਆਪਦਾ ਅਤਾ ਪਤਾ ਬਾਈ ਜ਼ਰੂਰ ਦੱਸਿਆ ਕਰੋ ਤੇ ਮੈਨੂੰ ਦੱਸੋ ਵੀ ਤੁਹਾਨੂੰ ਕਿਵੇਂ ਲੱਗੀਆਂ ਮੇਰੀਆਂ ਵੀਡੀਓ ਤੇ ਆਹ ਖਾਣਾ ਪੀਣਾ ਬਣਾਇਆ ਆਪਣਾ ਕਿਵੇਂ ਲੱਗਦਾ ਹੁੰਦਾ। ਵਧੀਆ ਲੱਗਦਾ ਤਾਂ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੀ ਖਾਤਰ, ਹਨਾ। ਤੇ ਜ਼ਰੂਰ ਮੈਨੂੰ ਦੱਸਿਆ ਕਰੋ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਆਪਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਠੀਕ ਹੈ ਜੀ, ਬਾਏ ਬਾਏ, ਓਕੇ, ਟਾਟਾ।